ਹੁਣ ਫੇਰ ਘਰ ਆ ਗਿਆ ਵਾਂ। ਪਤਾ ਨਹੀਂ ਕਿਹੜੇ ਖੂਹ 'ਚ ਕੁੜੀ ਪੈ ਗਈ ਆ, ਪਤਾ ਨਹੀਂ ਕਿੱਥੇ ਇੱਟਣ ਸਿੱਟਣ ਹੋ ਗਈ ਉਹ। ਪਿੰਡ ਦਾ ਸਾਰਾ ਪੱਤ ਪੱਤ ਫੋਲ ਮਾਰਿਆ, ਕੋਈ ਘਰ ਨਹੀਂ ਛੱਡਿਆ ਤੇ ਜਿਹੜਾ ਨਾ ਫੋਲਿਆ ਹੋਵੇ। ਪਤਾ ਨਹੀਂ ਉਹਨੂੰ ਅਸਮਾਨ ਨਿਕਲ ਗਿਆ ਈ ਉਹ ਕਿ ਜ਼ਮੀਨ ਖਾ ਗਈ ਆ, ਕੁਛ ਨਹੀਂ ਸਮਝ ਲੱਗਦੀ। ਘਰ ਜਾਵਾਂ, ਉਹ ਵਿਚਾਰੇ ਘਰ ਸਾਰਾ ਟੱਬਰ ਆਸਣ ਲਾ ਕੇ ਬੈਠੇ ਹੁੰਦੇ ਆ ਕਿ ਕੋਈ ਨਾ ਕੋਈ ਸੁਰ ਪਤਾ ਲੱਗੂ, ਪਰ ਰੋਜ਼ ਨਿਰਾਸ਼ਾ ਹੀ ਹੱਥ ਲੱਗਦੀ ਆ। ਹੁਣ ਫੇਰ ਮੰਮੀ ਨੇ ਪੁੱਛਣਾ ਵਾ ਤੇ ਦੱਸ ਕੀ ਦੱਸੂ ਬਾਰ-ਬਾਰ ਮੰਮੀ ਹੁਣਾਂ ਨੂੰ, ਕੁਛ ਨਹੀਂ ਸਮਝ ਲੱਗਣ ਦੀ। ਚੱਲ ਮਨਾ ਇੱਥੇ ਮੋਟਰਸਾਈਕਲ ਲਾ, ਫੇਰ ਕੀ ਪਤਾ ਕਿੱਥੇ ਜਾਣਾ ਪੈਣਾ ਵਾ। ਬਲਜੀਤ, ਪਾਣੀ ਲੈ ਕੇ ਆਈ।
ਰਘਬੀਰ, ਲੱਗੀ ਕੋਈ ਵਾਈ ਸੂਈ ਪੁੱਤ?
ਮੰਮੀ, ਕਿਤੇ ਨਹੀਂ ਉਹ ਪਤਾ ਲੱਗਾ ਉਹਦਾ, ਸਾਰਾ ਪਿੰਡ ਫੋਲ ਮਾਰਿਆ, ਕੱਲਾ ਕੱਲਾ ਘਰ ਫੋਲਿਆ, ਪਰ ਉਹਦਾ ਨਹੀਂ ਪਤਾ ਲੱਗਾ, ਪਤਾ ਨਹੀਂ ਕਿੱਥੇ ਛਿਪਨ ਹੋ ਗਈ ਆ।
ਆਹ ਕਿਹੜੇ ਖੂਹ ਚ ਪੈ ਗਈ ਕਿਤੇ ਨਖੱਤੀ ਕਿਤੇ ਮੁੰਡੇ ਨੂੰ ਲੈ ਕੇ।
ਇੰਨਾ ਪਿੰਡ ਫਿਰੇ ਆ, ਉਹਨਾਂ ਦੇ ਪਿੰਡ ਦੇ ਬੰਦੇ ਵੀ ਲਏ ਨਾਲ, ਉਹਨਾਂ ਵਿਚਾਰਿਆਂ ਨੇ ਬੜੀ ਮਿਹਨਤ ਕੀਤੀ। ਅਗਲਿਆਂ ਨੇ ਭਾਜੀ ਇੱਥੇ ਹੈ ਹੀ ਨਹੀਂ, ਤੁਸੀਂ ਕਿਹੜੇ ਹਿਸਾਬ ਨਾਲ ਦੱਸਣ ਦੀ ਕੁੜੀ ਨਾ ਨਿੱਕਾ ਨਿਆਣਾ ਹੀ ਕੋਈ ਸੀ।
ਹਾਂ।
ਫੋਟੋ ਵੀ ਵਿਖਾਲੀ ਸਾਰੇ ਪਿੰਡ ਦੇ, ਉਹਨੇ ਇਸ ਪਿੰਡ ਐ ਸ਼ਕਲ ਦੀ ਕੁੜੀ ਨਹੀਂ ਸਾਡੇ ਪਿੰਡ 'ਚ ਹੈਗੀ ਕੋਈ ਵੀ।
ਆਹ ਜਾਂਦੇ ਜੇ ਤਾਂ ਆਸ ਹੁੰਦੀ ਵੀ ਖਰਿਆ ਲੈ ਕੇ ਹੀ ਆਓ, ਤਾਂ ਵੇਖ ਫੇਰ ਤੁਸੀਂ ਆ ਜਾਂਦੇ ਫਿਰ ਤੁਰ ਕੇ ਤੇ ਫੇਰ ਢਿੱਡ ਨੂੰ ਡੋ ਪੈਂਦੇ ਵੀ ਫੇਰ ਗੱਲ ਹੀ ਨਹੀਂ ਬਣੀ ਕਿਤੇ। ਹਾਏ ਹਾਏ, ਕਿੱਥੇ ਚਲ ਗਈ ਆ? ਮੈਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ ਵੀ ਕਿੱਥੇ ਕਿਹੜੇ ਘੜੇ ਗੋਲੇ ਪੈ ਗਈ ਉਹ ਕਿਤੇ।
ਮੰਮੀ, ਅਸਲ 'ਚ ਨਾ ਉਹਦਾ ਭਰਾ ਬੜਾ ਚਲਾਕ ਨਿਕਲਿਆ। ਜਿਹਨੇ ਪਹਿਲੇ ਦਿਨ ਉਹਦੇ ਪਿੰਡ ਛਾਪਾ ਮਾਰਿਆ ਨਾ ਪੁਲਿਸ ਨੇ, ਉਹਦੇ ਭਰਾ ਨੇ ਪੁਲਿਸ ਨੂੰ ਗੁੰਮਰਾਹ ਕਰਤਾ।
ਹੂੰ। ਅੱਛਾ।
ਪੁਲਿਸ ਨੇ ਉਹਨੂੰ ਪੁੱਛਿਆ ਕਿ ਸ਼ੇ ਸ਼ੇਰੇ ਦੇ ਘਰ ਤੇ ਜਾਣਾ ਮੈਂ, ਕਿਹੜਾ ਘਰ ਵਾ?
ਅੱਛਾ।
ਉਹ ਐਡਾ ਦਿਮਾਗੀ ਨਿਕਲਿਆ, ਉਹਨੇ ਤੀਜੇ ਪਾਸੇ ਘਲਾਤਾ ਕਿ ਉੱਧਰ ਉਹਦਾ ਘਰ ਵਾ। ਜਿੰਨੇ ਚਿਰ ਨੂੰ ਪੁਲਿਸ ਨੇ ਉੱਧਰੋਂ ਪੁੱਛਗਿੱਛ ਕੀਤੀ, ਉਹਨੇ ਚਿਰ ਨੂੰ ਉਹ ਭੈਣ ਭਰਾ ਨਿਕਲ ਗਏ ਇੱਥੋਂ।
ਵੇਖ ਕਿੱਡੀ ਚਾਲ ਖੇਡੀ ਫਿਰ ਉਹਨੇ, ਜੇ ਨਾ ਪਤਾ ਲੱਗਦਾ ਤਾਂ ਉਦਣ ਹੀ ਫੜੇ ਜਾਣਾ ਸੀ ਉਹਨਾਂ ਨੇ।
ਉਹ ਪਰ ਮੰਮੀ, ਸਿਆਣੇ ਆਂਦੇ ਨਾ, ਬੱਕਰੇ ਦੀ ਮੈਂ ਕਰਤਾ ਖੈਰ ਮਨਾਓ, ਅਖੀਰ ਦੀ ਬਾਕੀ ਇੱਕ ਨਾ ਇੱਕ ਵਾਰ ਫੜੇ ਹੀ ਜਾਣਾ ਵਾ।
ਹਾਂ।
ਕਿੰਨਾ ਕੁ ਫਿਰ ਲੈਣਗੇ, ਕਿੰਨਾ ਕੁ ਭੱਜ ਲੈਣਗੇ।
ਅੱਛਾ, ਸਾਡੀ ਤੇ ਮਾਲਕ ਗਾੜੀ ਅਰਦਾਸ ਵਾ, ਮਾਲਕਾ ਛੇਤੀ ਛੇਤੀ ਬੱਚਾ ਘਰ ਆਵੇ, ਮੈਂ ਤੇ ਇਹ ਆਨੀ ਆ।
ਚਲੋ ਨਾ ਖਪੋ ਜ਼ਿਆਦਾ, ਪਾਣੀ ਜੀ ਪੀਓ। ਸਵੇਰ ਦੇ ਖਪਣ ਹੀ ਡਏ ਆ, ਕਿੰਨਾ ਫਿਰ ਲਿਆ ਵਾ। ਹੁਣ ਨਹੀਂ ਲੱਭਦਾ ਤੇ ਆਪਣੇ ਹੱਥ ਵਾਸਤੇ ਕੋ ਵੀ ਨਹੀਂ ਨਾ ਹੈਗਾ।
ਮੰਮੀ, ਘਰ ਆਈਦਾ ਵਾ ਨਾ, ਗਰਮੀ 'ਚ ਵੇਖ ਕੇ ਹੋਰ ਤਰ੍ਹਾਂ ਹੁੰਦਾ ਵਾ ਕਿ ਵਿਚਾਰੇ ਦੀਆਂ ਆਂਦਰਾਂ ਸੀ, ਉਹਨੂੰ ਕਿੱਡੀ ਆਸ ਹੁੰਦੀ ਕਿ ਭਾਜੀ ਨੂੰ ਸਵੇਰ ਦੇ ਗਏ ਆ ਘਰੋਂ ਕਿ ਸ਼ਾਇਦ ਕੋਈ ਖੁਸ਼ਖਬਰੀ ਮਿਲ ਜੇ, ਪਰ ਨਿਰਾਸ਼ਾ ਹੀ ਸਾਡੇ ਹੱਥ ਲੱਗਦੀ ਰੋਜ਼ ਹੀ।
ਹੁਣ ਆਪਣੀ ਤੇ ਤੁਸੀਂ ਵਾਹ ਲਾਉਣੀ ਡਏ ਜੇ, ਹੁਣ ਜਦੋਂ ਰੱਬ ਦੀ ਮਿਹਰ ਹੋਈ ਤਾਂ ਆਪੇ ਉਹਨੇ ਘਰ ਆਉਣਾ। ਕੀ ਬੰਦਾ ਕਰੇ ਕੀ ਨਾ ਕਰੇ, ਖਪਾ ਹੀ ਆ ਨਾ ਹੁਣ, ਤੁਸੀਂ ਵੀ ਖਪਦੇ ਤਪਦੇ ਆ ਜਾਂਦੇ ਜੇ।
ਸਮਝ ਨਹੀਂ ਆਉਂਦੀ ਮੰਮੀ, ਕਰੀਏ ਤੇ ਕਰੀਏ ਕੀ।
ਲੈ, ਰੱਬ ਨੇ ਤੇ ਮੇਰੀ ਲਾਗੇ ਹੋ ਕੇ ਸੁਣ ਲਈ ਆ। ਆ ਕੁੜੀ ਜਪਦੀ ਕਿਤੇ ਦੂਰ ਹੀ ਨਿਕਲ ਗਈ ਆ ਪੈਸਾ ਧੇਲਾ ਲੈ ਕੇ। ਚੱਲ ਵਧੀਆ ਹੀ ਹੋਇਆ, ਚੰਗਾ ਹੋਇਆ ਮੁੰਡਾ ਲੈ ਕੇ ਚੱਲ ਗਈ ਆ। ਆ ਸਾਡੇ ਰਾਹ ਦਾ ਨਾ ਸਭ ਤੋਂ ਵੱਡਾ ਰੋੜਾ ਸੀ।
ਹਾਏ ਰੱਬਾ, ਹਿੰਮਤ ਕਰਕੇ ਪਿੰਡ ਪਹੁੰਚ ਤੇ ਗਈ ਆ। ਚੱਲ ਹੁਣ ਏਦਾਂ ਕਰਦੀ ਆ, ਇਹਦੇ ਮਾਪਿਓ ਕੋਲ ਜਾ ਕੇ ਨਾ ਇਹਨੂੰ ਸੌਂਪ ਦਿੰਨੀ ਆ। ਉਹਨਾਂ ਨੂੰ ਇੰਨਾ ਕਹਿ ਦਿੰਨੀ ਵੀ ਮੈਨੂੰ ਜਿਹੜੀ ਤੁਸੀਂ ਸਜ਼ਾ ਦੇਣੀ ਆ ਉਹ ਤਾਂ ਤੁਸੀਂ ਦੇ ਦਿਓ ਜਿਹੜੀ ਵੀ ਦੇਣੀ ਆ, ਪਰ ਹੁਣ ਇਹਦੀ ਹਾਲਤ ਮੇਰੇ ਕੋਲ ਵੇਖੀ ਨਹੀਂ ਜਾਂਦੀ। ਇਹ ਬਿਮਾਰ ਜੇ, ਇਹਦਾ ਇਲਾਜ ਕਰਾ ਲਓ ਤੇ ਇਹਨੂੰ ਠੀਕ ਕਰ ਲਓ, ਨਹੀਂ ਤੇ ਰੱਬ ਵੀ ਮੈਨੂੰ ਮਾਫ ਨਹੀਂ ਕਰੂਗਾ।
ਮਣੀ, ਆ ਤੇ ਆਪਾਂ ਨੂੰ ਪਤਾ ਹੀ ਆ ਸਬਜ਼ੀਆਂ ਲਾਈਆਂ, ਤੇ ਤੁਸੀਂ ਇੱਥੇ ਮੈਨੂੰ ਕੀ ਵਿਖਾਲਣ ਲੈ ਕੇ ਆਏ ਹੋ?
ਉਹ ਮੈਂ ਤੈਨੂੰ ਤਾਂ ਲੈ ਕੇ ਆਇਆ ਵਾਂ, ਉੱਥੇ ਅੰਦਰ ਕੰਧਾਂ ਹੀ ਵੇਂਦੀ ਨਹੀਂ ਚਾਰ ਚਫੇਰੇ, ਉਹ ਇੱਕੋ ਹੀ ਦਿਮਾਗ 'ਚ ਤੇਰੇ ਭਰਿਆ ਬਸ। ਤੇ ਮੈਂ ਤੈਨੂੰ ਬਾਹਰ ਲੈ ਕੇ ਆਇਆ, ਚੱਲ ਹਰਿਆਲੀ ਹਰੂਲੀ ਵੇਖ, ਥੋੜਾ ਜਿਹਾ ਬਾਹਰ ਦਾ ਮਾਹੌਲ ਚੱਲ ਵੇਖ, ਕੁਛ ਤੇਰੇ ਦਿਮਾਗ 'ਚ ਥੋੜਾ ਬਹੁਤਾ ਵੱਖਰਾ ਕੋਈ ਖਿਆਲ ਆਊਗਾ ਤੇਰੇ।
ਖਿਆਲ ਵੱਖਰਾ ਮੇਰੇ ਦਿਮਾਗ 'ਚ ਕੀ ਆਉਣਾ, ਤੁਸੀਂ ਵੀ ਬੱਚਿਆਂ ਵਾਲੀਆਂ ਗੱਲਾਂ ਕਰਦੇ ਹੋ। ਮਾਂ ਦਾ ਧਿਆਨ ਜਿੱਥੇ ਹੈਗਾ ਨਾ, ਰਹਿਣਾ ਉੱਥੇ ਹੀ ਆ, ਦੇਖ ਲਾ ਚਾਹੇ ਜੋ ਮਰਜ਼ੀ। ਮੈਂ
ਗੁਰਮੀਤ, ਆਪਾਂ ਨੂੰ ਹੌਸਲਾ ਦੋਵਾਂ ਨੂੰ ਰੱਖਣਾ ਪੈਣਾ ਵਾ। ਆਪਾਂ ਹੌਸਲਾ ਨਾ ਕਰਾਂਗੇ ਤੇ ਰਹਿਮਤ ਦਾ ਖਿਆਲ ਕੌਣ ਰੱਖੂ, ਦੱਸ ਮੈਨੂੰ ਪਹਿਲਾਂ?
ਮੈਂ ਤੇ ਕਿੰਨੀ ਵਾਰੀ ਮੈਂ ਤੁਹਾਨੂੰ ਕਹਿ ਚੁੱਕੀ ਆ ਕਿ ਰਹਿਮਤ ਕਰਕੇ ਤੇ ਹੁਣ ਤੱਕ ਮੈਂ ਜੀਂਦੀ ਪਈ ਆ।
ਆਪਣੇ ਤੋਂ ਇਲਾਵਾ ਹੈ ਵੀ ਕੌਣ ਉਹਦਾ? ਉਹ ਤੇ ਮੈਨੂੰ ਪਤਾ ਵਾ, ਤੂੰ ਆਪਣੀ ਸਿਹਤ ਦਾ ਵੀ ਖਿਆਲ ਰੱਖਿਆ ਕਰ। ਤੇਰੀ ਸਿਹਤ ਵੇਖ ਪਹਿਲਾਂ ਨਾਲੋਂ ਕਿੰਨੀ ਡਾਊਨ ਹੋ ਗਈ ਆ।
ਮੈਨੂੰ ਸਿਹਤ ਦਾ ਕੋਈ ਖਿਆਲ ਨਹੀਂ ਹੈਗਾ, ਮੈਨੂੰ ਤਾਂ ਬਸ ਇੱਕੋ ਥਾਂ ਤੇ ਮੇਰਾ ਦਿਮਾਗ ਲੱਗਾ ਰਹਿੰਦਾ, ਮੇਰੇ ਪੁੱਤ ਵੱਲ ਹੀ ਲੱਗਾ ਰਹਿੰਦਾ।
ਚੱਲ ਆ, ਤੈਨੂੰ ਮੈਂ ਕੋ ਨਾ ਕੋ ਰੋਟੀ ਪਾਣੀ ਖਾ ਚੱਲ ਕੇ, ਤੇ ਥੋੜੀ ਬਹੁਤੀ ਸਿਹਤ ਤੇਰੀ ਸਹੀ ਹੋਵੇ।
ਹਾਏ ਰੱਬਾ, ਇਹ ਤੇ ਮੇਰੇ ਵੱਲ ਏਦਾਂ ਭੱਜੇ ਆਉਂਦੇ ਜਿੱਦਾਂ ਇਹਨਾਂ ਨੇ ਨਾ ਮੈਨੂੰ ਖਾ ਜਾਣਾ ਹੁੰਦਾ ਵਾ। ਮੈਨੂੰ ਤਾਂ ਐਂ ਡਰ ਲੱਗਣ ਡਿਆ ਕਿਤੇ ਪੁਲਿਸ ਨੂੰ ਨਾ ਫੜਾ ਦੇਣ, ਹੋਰ ਨਾ ਕਿਤੇ ਮੈਂ ਨਾ ਹੋਰ ਹੀ ਸਿਆਪਾ ਗੱਲ ਨੂੰ ਪਾ ਲਾਂ। ਚੱਲ ਜੋ ਵੀ ਆ, ਹੁਣ ਤੇ ਵੇਖੀ ਜਾਊਗੀ। ਬਸ ਇਹਨੂੰ ਨਾ ਇਹਦੇ ਮਾਂ ਪਿਓ ਨੂੰ ਸੌਂਪ ਕੇ ਨਾ ਥੋੜੀ ਜਿਹੀ ਆਪਣੇ ਮਨ ਤੋਂ ਨਾ ਬੋਝ ਹਲਕਾ, ਚਿੰਤਾ ਜਿਹੀ ਲਾ ਦੇਵਾਂ ਤੇ ਮੈਨੂੰ ਇਹਨਾਂ ਮੈਂ ਕਹਿ ਦੇਣਾ ਮੈਨੂੰ ਜੋ ਕਰਨਾ ਕਰ ਲਓ, ਪਰ ਇਹਨੂੰ ਬਚਾ ਲਓ, ਇਹਦੀ ਹਾਲਤ ਬਹੁਤ ਖਰਾਬ ਆ।
ਹਾਏ ਮੇਰਾ ਪੁੱਤ!
ਮੈਨੂੰ ਤੈਨੂੰ ਮਾਸਾ ਸ਼ਰਮ ਨਹੀਂ ਆਈ? ਜਿਹੜੀ ਥਾਲੀ 'ਚ ਖਾਦਾ ਉਸੇ ਹੀ ਛੇਕ ਕਰਤਾ। ਤੂੰ ਸਾਡਾ ਪੁੱਤ ਲੈ ਕਿੱਦਾਂ ਗਈ, ਦੱਸ ਮੈਨੂੰ ਪਹਿਲਾਂ ਹੈ?
ਭਾਜੀ, ਮੈਨੂੰ ਮਾਫ ਕਰ ਦਿਓ। ਦੀਦੀ, ਮੈਨੂੰ ਮਾਫ ਕਰ ਦਿਓ।
ਨਹੀਂ, ਇਹ ਮਾਫੀ ਵਾਲੀ ਗੱਲ ਆ? ਤੂੰ ਜਾਣਦੀ ਆ ਮੇਰੇ ਦਿਲ ਤੇ ਕੀ ਬੀਤੀ ਆ, ਮੈਂ ਇੱਕ ਮਾਂ ਹੋ ਕੇ ਕਿੱਦਾਂ ਟਾਈਮ ਕੱਟਿਆ। ਨਹੀਂ, ਤੂੰ ਇੱਕ ਕੰਮ ਵਾਲੀ ਹੋ ਕੇ ਤੂੰ ਏਦਾਂ ਕੀਤਾ ਮੇਰੇ ਪੁੱਤ ਦੇ।
ਮੈਨੂੰ ਤੈਨੂੰ ਮਾਸਾ ਸ਼ਰਮ ਨਾ ਆਈ? ਤੈਨੂੰ ਲੱਭ ਲੱਭ ਮਰ ਗਏ, ਤੂੰ ਕਿੱਥੇ ਮਰ ਗਈ ਸੀ, ਕਿੱਥੇ ਲੁੱਕ ਗਈ ਸੀ? ਤੈਨੂੰ ਇੱਕ ਮਾਂ ਦੀ ਮਮਤਾ ਦਾ ਤੈਨੂੰ ਮਾਸਾ ਖਿਆਲ ਆਇਆ? ਤੈਨੂੰ ਆਪਣੀ ਮਮਤਾ ਤੂੰ ਸੋਚ ਲੈਂਦੀ ਹੋ ਘੱਟ ਸੋ ਘੱਟ, ਮਾਂ ਤੂੰ ਵੀ ਇੱਕ ਔਰਤ ਵਾ।
ਨਹੀਂ, ਤੈਨੂੰ ਕਿ ਮਾਸਾ ਦਰਦ ਨਹੀਂ ਆਇਆ ਇੱਕ ਔਰਤ ਦਾ? ਤੂੰ ਇੱਕ ਔਰਤ ਹੋ ਕੇ ਔਰਤ ਦਾ ਬੁਰਾ ਸੋਚ ਸਕਦੀ ਆ? ਤੈਨੂੰ ਸ਼ਰਮ ਨਹੀਂ ਆਈ ਤੈਨੂੰ? ਤੂੰ ਮੇਰੇ ਪੁੱਤ ਨੂੰ ਕਿੰਨੀ ਦੂਰ ਰੱਖਿਆ, ਕੀ ਮੇਰੇ ਪੁੱਤ ਦੀ ਹਾਲਤ ਬਣਾਤੀ ਆ। ਚਲੇ ਕਿੱਥੇ ਗਈ ਸੀ, ਮੈਨੂੰ ਇੱਕ ਵਾਰੀ ਦੱਸ ਤੇ ਦੇ, ਕਿੱਥੇ ਗਈ ਸੀ ਲੈ ਕੇ? ਮੇਰੇ ਪੁੱਤ ਨੂੰ ਭੁੱਖਿਆ ਰੱਖਿਆ ਹੀ ਆ।
ਮਨੀ ਬੜਾ ਉੱਚੀ ਉੱਚੀ ਰੌਲਾ ਪਾਉਂਦੇ ਆ ਵਾ।
ਆਹੋ ਬਹੁਤ।
ਬਾਹਰ ਰੌਲਾ ਪੈਣ ਡਿਆ, ਚਲੋ ਹਾਂ ਵੇਖੀਏ ਕੀ ਗੱਲ ਵਾ।
ਵੇਖੋ ਗੁਰਮੀਤ ਵੀ ਨਹੀਂ ਰੌਲਾ ਪਾਉਣਾ।
ਹਾਏ, ਕੀ ਗੱਲ ਹੋ ਗਈ ਹੋਗੀ?
ਉਹ ਬਾਹਰ ਜਾ ਕੇ ਵੇਖ ਕਿਸੇ ਕੀ ਪਤਾ ਲੱਗਣਾ ਕੀ ਹੋਇਆ ਵਾ।
ਬਾਹਰ ਵੇਖੇ ਕਿਤੇ ਪਤਾ ਲੱਗੂਗਾ, ਇੱਥੇ ਤੈਨੂੰ ਕੀ ਪਤਾ ਲੱਗਣਾ।
ਤੇਰੀ ਹਿੰਮਤ ਕਿੱਦਾਂ ਪੈ ਗਈ ਸਾਡਾ ਬੱਚਾ ਖੜਨ ਦੀ? ਜੇ ਤੂੰ ਜਨਾਨੀ ਨਾ ਹੁੰਦੀ ਨਾ, ਤੈਨੂੰ ਮੈਂ ਦੱਸਦਾ ਇਸ ਗੱਲ ਦੀ ਸਜ਼ਾ ਕਿੱਦਾਂ ਮਿਲਦੀ ਆ।
ਮਨੀ ਛੱਡੋ, ਇਹਦੇ ਨਾਲ ਮੱਥਾ ਮਾਰਨ ਦਾ ਕੀ ਫਾਇਦਾ ਜਿਹਨੂੰ ਇੱਕ ਮਿੰਟ ਵੀ ਸੋਚ ਕੇ ਨਹੀਂ ਦਰਦ ਆਇਆ ਕਿ ਜਿਹੜੀ ਮਾਂ ਦਾ ਮੈਂ ਬੱਚਾ ਖੜਨ ਲੱਗੀ ਆ ਉਹਦੇ ਤੇ ਕੀ ਬੀਤੂਗੀ। ਇਹ ਬੱਚੇ ਦਾ ਦੁੱਖ ਦਰਦ ਕੀ ਜਾਣੇ ਤੇ ਮਾਂ ਦਾ।
ਦੀਦੀ, ਮੈਨੂੰ ਮਾਫ ਕਰ ਦਿਓ। ਭਾਜੀ, ਤੁਸੀਂ ਮੇਰੀ ਗੱਲ ਤੇ ਸੁਣ ਲਓ। ਮੈਂ ਇਹ ਨਾ ਸਮਝੋ ਕਿ ਮੈਨੂੰ ਕੋਈ ਦੁੱਖ ਨਹੀਂ ਆ, ਤੁਹਾਡੇ ਤੋਂ ਵੱਧ ਮੈਨੂੰ ਵੀ ਦੁੱਖ ਆ, ਪਛਤਾਵਾ ਵੀ ਆ, ਪਰ ਮੈਂ ਇਦਾਂ ਨਾ ਸਮਝਿਓ ਕਿ ਮੈਂ ਪੁਲਿਸ ਤੋਂ ਡਰਦੀ ਇੱਥੇ ਭੱਜੀ ਆਈ ਆ। ਨਹੀਂ ਦੀਦੀ, ਮੈਂ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਇੱਥੇ ਆਈ ਆ। ਤੁਸੀਂ ਮੈਨੂੰ ਜਿਹੜੀ ਵੀ ਸਜ਼ਾ ਦੇਣੀ ਆ ਉਹ ਬਾਅਦ ਚ ਦੇ ਦਿਓ, ਪਹਿਲਾਂ ਇਹਨੂੰ ਬਚਾ ਲਓ। ਇਹ ਬੜੇ ਦਿਨਾਂ ਦਾ ਬਿਮਾਰ ਜੇ, ਇਹਨੇ ਕੁਛ ਖਾਧਾ ਪੀਤਾ, ਦੁੱਧ ਵੀ ਨਹੀਂ ਪੀਤਾ ਜੇ ਇਹਨੇ।
ਤੂੰ ਕਿੱਥੇ ਹੈ ਇੰਨੇ ਦਿਨਾਂ ਦੀ? ਮੇਰੇ ਪੁੱਤ ਨੇ ਦੁੱਧ ਨਹੀਂ ਪੀਤਾ, ਤੂੰ ਕਿੱਥੇ ਹੈ ਇੰਨੇ ਦਿਨਾਂ ਦੀ? ਤੈਨੂੰ ਅੱਜ ਚੇਤਾ ਆਇਆ?
ਮੇਰੇ ਕਬੀਰ ਨਹੀਂ ਭੱਜੀ ਤਾਂ ਕੰਮ ਵਾਲੀ ਆ ਗਈ ਹੋਣੀ ਤੇ ਬੇੜੀਆਂ 'ਚ ਵੱਟੇ ਪੈ ਗਏ ਅੰਤਰੀ ਦੇ, ਲੈ ਕੇ ਬਹਿ ਗਈ। ਕਿੱਥੋਂ ਮੁੰਡਾ ਲੈ ਕੇ ਚਲ ਗਈ? ਨੀ ਰਾਜਾ ਆ ਗਿਆ ਈ ਓ।
ਹਾਏ ਹਾਏ, ਇਹਨੇ ਸ਼ੈਤਾਨ ਨੇ ਕਿੱਧਰ ਨੂੰ ਮੂੰਹ ਚੁੱਕ ਲਿਆ ਵਾ? ਬੜਾ ਬੱਚਾ ਬੱਚਾ ਕਰਨ ਡਈ ਸੀ, ਹੁਣ ਇਹਦਾ ਮੂੰਹ ਕਿੱਥੇ ਗਿਆ ਬੰਦਾ ਪੁੱਛੇ। ਪਰ ਸਾਰਿਆਂ ਨੂੰ ਸੱਚ ਦੱਸ ਦੇ। ਹਾਏ, ਫੇਰ ਮੈਂ ਕੀ ਕਰੂੰਗੀ? ਚੱਲ ਮੈਂ ਵੀ ਮੁੱਕਰ ਜੂੰਗੀ ਕਿ ਮੈਨੂੰ ਕੀ ਆ, ਇਹਨੂੰ ਛਿੱਤਰ ਮਾਰ ਮਾਰ ਕੇ ਕੱਢੂੰਗੀ ਇੱਥੋਂ ਬਾਂਦਰੀ ਜੀ ਨੂੰ। ਵੀ ਦੱਸ ਇੱਧਰ ਨੂੰ ਮੂੰਹ ਚੁੱਕ ਕੇ ਆ ਗਈ, ਪਰਾਂ ਦਫਾ ਹੋ ਕੇ ਤੇ ਮਰ ਪਰਾਂ ਜਾ ਕੇ। ਜੇ ਰਘਬੀਰ ਨੂੰ ਸਾਰਾ ਕੁਝ ਸੱਚ ਦੱਸ ਦਿੱਤਾ ਨਾ, ਰਘਬੀਰ ਨੇ ਤੇ ਮੈਨੂੰ ਘਰੋਂ ਕੱਢ ਦੇਣਾ ਵਾ। ਹਾਏ ਮੇਰੇ ਮਾਲਕਾ।
ਹਾਏ ਹਾਏ, ਨੀ ਕਾਲੇ ਮੂੰਹ ਵਾਲ ਗਏ, ਤੈਨੂੰ ਮਾਸਾ ਤਰਸ ਨਾ ਆਇਆ ਮੇਰੇ ਪੋਤੇ ਤੇ? ਤੇਰਾ ਕਿੱਦਾਂ ਜੀ ਕੀਤਾ ਚੁੱਕ ਕੇ ਖੜਨ ਨੂੰ ਹੈ? ਨਹੀਂ
ਨੀ ਤੈਨੂੰ ਮੂੰਹ ਮੰਗੇ ਪੈਸੇ ਦਿੱਤੇ ਸੀ, ਜੇ ਚੀਜ਼ ਦੀ ਲੋੜ ਸੀ ਸਾਡੇ ਕੋਲ ਮੰਗ ਲੈਂਦੀ, ਤੂੰ ਤਾਂ ਸਾਡੀਆਂ ਆਂਦਰਾਂ ਨੂੰ ਹੱਥ ਪਾ ਲਿਆ।
ਹਾਏ ਨਹੀਂ ਤੇ ਮਰ ਕੇ ਲਿਆ ਸੀ ਹੈ।
ਭਾਜੀ, ਮੈਨੂੰ ਮਾਫ ਕਰ ਦਿਓ। ਆਂਟੀ, ਮੈਨੂੰ ਮਾਫ ਕਰ ਦਿਓ। ਮੈਨੂੰ ਵੀ ਪਛਤਾਵਾ, ਮੈਂ ਪਛਤਾਵਾ ਕਰਕੇ ਹੀ ਤੁਹਾਡਾ ਬੱਚਾ ਵਾਪਸ ਕਰਨ ਆਈ ਆ। ਤੁਸੀਂ ਪਹਿਲਾਂ ਦਵਾਈ ਦਵਾ ਲਓ ਇਹਨੂੰ।
ਮੰਮੀ, ਇਹਨੂੰ ਕੋਈ ਗੱਲ ਕੋ ਪੁੱਛਣ ਦੀ ਲੋੜ ਨਹੀਂ। ਇਹਨੂੰ ਹੁਣੇ ਪੁਲਿਸ ਦੇ ਹਵਾਲੇ ਕਰੋ ਜਾਂ ਇਹਨੂੰ ਹੁਣੇ ਦਫਾ ਕਰੋ ਇੱਥੋਂ। ਮੂੰਹ ਨਹੀਂ ਖੋਲਣਾ ਹੁਣ ਇੱਥੇ, ਮੂੰਹ ਬੰਦ ਕਰ ਲਾ।
ਮੰਮੀ ਆ ਵੇਖੋ ਤੁਹਾਡੇ ਪੁੱਤ ਦਾ ਕੀ ਹਾਲ ਬਣਾਤਾ। ਭਾਜੀ
ਹਾਏ ਨੀ ਇਹਨੂੰ ਕੀ ਕਰਤਾ ਈ ਓ? ਨੀ ਇਹਨੂੰ ਦੁੱਧ ਵੀ ਪਿਆ ਲਿਆ ਕਿ ਨਹੀਂ? ਭੁੱਖਾ ਹੀ ਵਿਚਾਰੇ ਨੂੰ ਜਾਪਦਾ ਕਰਤਾ ਵਾ।
ਤੁਸੀਂ ਏਦਾਂ ਕਰ ਮਣੀ, ਇਹਨੂੰ ਹਸਪੀਟਲ ਖੜੋ।
ਨਹੀਂ ਤੇ ਬੁਖਾਰ ਬੜਾ ਵਾ।
ਤਪਣ ਬੜਾ ਦਿਆ, ਬੁਖਾਰ ਬਹੁਤ ਹੋਇਆ ਇਹਨੂੰ।
ਨਾ ਇਹ ਬੋਲਦਾ ਰੋਂਦਾ ਤੇ ਨਾ ਹੱਸਦਾ, ਵਿਚਾਰਾ ਕੋਈ ਆਵਾਜ਼ ਨਹੀਂ ਕੱਢਦਾ ਮੂੰਹੋਂ।
ਆ ਲੈ ਚਾਬੀ, ਤੂੰ ਲੈ ਕੇ ਚੱਲ ਮੁੰਡੇ ਨੂੰ। ਅਸੀਂ ਇਹਨਾਂ ਦੇ ਹਿਸਾਬ ਕਿਤਾਬ ਨਿਬੇੜ ਕੇ ਫਿਰ ਅਸੀਂ ਵੀ ਆਉਂਦੇ ਆ।
ਮੰਮੀ ਤੁਸੀਂ ਜਾਓ, ਅਸੀਂ ਹਸਪੀਟਲ ਲੈ ਕੇ ਚੱਲਦੇ ਆ, ਤੁਸੀਂ ਇਹਨੂੰ ਤਾਂ ਛੱਡਣਾ ਨਹੀਂ ਜੇ।
ਜਾਓ ਤੁਸੀਂ, ਕੁੜੀ ਅੰਦਰ ਹੀ ਆ,
ਹਾਂਜੀ, ਉਹਦਾ ਧਿਆਨ ਮੰਮੀ ਰੱਖਿਓ
ਆਹ ਕੁੜੀ ਅੰਦਰ ਹੀ ਆ, ਇਹਨੂੰ ਨਹੀਂ ਛੱਡਣਾ, ਇਹਨੂੰ ਤੁਸੀਂ ਵੇਖ ਲਿਓ। ਕੋਈ ਨਹੀਂ, ਮੈਂ ਦਵਾਈ ਦਵਾ ਕੇ ਆਉਣਾ ਮੈਨੂੰ।
ਤੁਸੀਂ ਜਾਓ, ਮੁੰਡਾ ਮੁੰਡਾ ਸਾਂਭੋ
ਜਾਓ ਇਹਨੂੰ
ਤੇ
ਤੁਸੀਂ।
ਦਵਾਈ ਦਵਾਈ ਦਵਾਓ।
ਰਹਿਮਤ ਦਾ ਧਿਆਨ ਰੱਖਿਓ ਤੁਸੀਂ।
ਨਹੀਂ ਨਹੀਂ, ਕੋਈ ਨਹੀਂ, ਰਹਿਮਤ ਦਾ ਮੈਂ ਧਿਆਨ ਰੱਖਦੀ ਆ।
ਹੈ ਨਹੀਂ ਤੈਨੂੰ ਮਾਸਾ ਸ਼ਰਮ ਨਾ ਆਈ ਆਹ ਕੰਮ ਕਰਦੇ ਆ? ਅੱਖਾਂ ਥੱਲੇ ਕਰਕੇ ਰੱਖ, ਮੇਰੇ ਨਾਲ ਅੱਖਾਂ ਲਾਉਣ ਦੀ ਲੋੜ ਨਹੀਂ ਹੈਗੀ ਤੈਨੂੰ ਬਿਲਕੁਲ ਵੀ। ਤੈਨੂੰ ਮਾਸਾ ਸ਼ਰਮ ਨਹੀਂ ਆਈ? ਇੱਕ ਮਾਂ ਤੋਂ ਪੁੱਤ ਖੋਹ ਲਿਆ ਈ ਓ।
ਅਸੀਂ ਮਰ ਗਏ ਰੋ ਰੋ ਖੱਪ ਖੱਪ ਕੇ।
ਉਹ ਥੋੜੀ ਬਹੁਤੀ ਬੰਦੇ ਨੂੰ ਸ਼ਰਮ ਚਾਹੀਦੀ ਆ, ਜਿਹੜੀ ਥਾਲੀ 'ਚ ਖਾਧਾ ਉਸੇ ਛੇ ਕਰ ਛੜਿਆ ਈ ਤੂੰ।
ਭਾਜੀ, ਮੈਨੂੰ ਮਾਫ ਕਰ ਦਿਓ। ਆਂਟੀ, ਮੈਨੂੰ ਮਾਫ।
ਮਾਫ ਤਾਂ ਤੈਨੂੰ ਰੱਬ ਵੀ ਨਹੀਂ ਕਰ ਸਕਦਾ।
ਆਂਟੀ ਹੁਣ ਕੀ ਕਰੇ? ਤੂੰ ਆਂਟੀ ਦਾ ਦੁੱਖ ਵੇਖਿਆ ਮਾਸਾ ਵੀ? ਕਿੱਦਾਂ ਤੂੰ ਤੂੰ ਕਹਿੰਦਾ ਬੱਚਾ ਲੈ ਗਈ, ਮਰ ਕੇ ਲਿਆ ਸੀ ਕਿਤੇ।
ਹੈ ਨਹੀਂ, ਚੱਲ ਹਾਂ ਇੱਧਰ ਮੋੜ। ਤੂੰ ਕੀ ਤੀਜੇ ਕੁ ਦਿਨ ਕੰਮ ਫੜਿਆ ਵਾ ਵੀ ਵਾਂਢੇ ਜਾਣ ਦਾ?
ਮੰਮੀ, ਜਦੋਂ ਤੁਹਾਨੂੰ ਮੈਂ ਕਿਹਾ ਮੈਨੂੰ ਜਾਣ ਦਿਓ ਤੇ ਫਿਰ ਤੁਸੀਂ ਜਾਣ ਕਿਉਂ ਨਹੀਂ ਦਿੰਦੇ?
ਨਹੀਂ ਜਾਣਾ, ਚੁੱਪ ਕਰਕੇ ਇੱਧਰ ਹੋ ਜਾ।
ਕਿਉਂ ਨਹੀਂ ਜਾਣਾ ਮੰਮੀ? ਹੱਦ ਕਰਨ ਡੇ ਜੇ ਤੁਸੀਂ।
ਹੈ ਨਹੀਂ, ਉਹ ਡਕਾਰ ਵੀ ਮਾਰਦੇ ਆ ਤੇ ਤੂੰ ਭੱਜੀ ਦੌੜ ਜਾਂਦੀ ਆ ਪੇਕਿਆਂ ਨੂੰ।
ਮੰਮੀ, ਤੁਹਾਨੂੰ ਮੈਂ ਦੱਸਿਆ ਹੁਣ ਡਕਾਰ ਵਾਲੀ ਗੱਲ, ਹੱਦ ਕਰਨ ਡੇ, ਏਡਾ ਵੱਡਾ ਉੱਤੇ ਕੰਮ ਹੋ ਗਿਆ, ਤੁਸੀਂ ਤਾਂ ਵੀ ਨਹੀਂ ਮੈਨੂੰ ਜਾਣ ਦਿੰਦੇ।
ਇੱਧਰੋਂ ਨਹੀਂ ਮੈਂ ਜਾਣ ਦੇਣਾ, ਚੁੱਪ ਕਰਕੇ ਇੱਥੇ ਆ ਜਾ, ਬਹਿ ਜਾ।
ਕਿਸੇ ਦੇ ਦੁੱਖ ਨੂੰ ਦੁੱਖ ਵੀ ਸਮਝੀਦਾ ਹੁੰਦਾ ਵਾ।
ਕੋਈ ਦੁੱਖ ਨਹੀਂ ਗਾ, ਉਹ ਪਖੰਡ ਕਰਦੇ ਆ, ਮੈਨੂੰ ਸਾਰਾ ਹੀ ਪਤਾ ਉਹਨਾਂ ਦਾ।
ਕਾਹਦੇ ਪਖੰਡ ਕਰਦੇ ਮੰਮੀ? ਬਸ ਤੁਸੀਂ ਇੱਕ ਹੀ ਗੱਲ ਰੱਟੀ, ਜੇ ਤੁਹਾਨੂੰ ਮੇਰੇ ਪੇਕੇ ਨਹੀਂ ਚੰਗੇ ਲੱਗਦੇ ਤਾਂ ਸਿੱਧੀ ਤਰ੍ਹਾਂ ਦੱਸ ਦੋ।
ਤੇ ਦੱਸਾਂ ਤੇ ਨਹੀਂ ਹੋਏ, ਮੈਂ ਤੈਨੂੰ ਕਿੱਦਾਂ ਦੱਸਾਂ? ਪਖੰਡ ਕਰਦੇ ਆ, ਤੀਜਾ ਦਿਨ ਹੁੰਦਾ ਤੇ ਤੈਨੂੰ ਫੋਨ ਲਾ ਦਿੰਦੇ ਆ। ਉਹ ਜੀ ਤੂੰ ਆ ਜਿਹੜੀ ਤੁਰ ਪੈਂਦੀ ਝੋਲਾ ਚੁੱਕ ਕੇ ਉਸੇ ਵੇਲੇ।
ਉਹਨਾਂ ਵਿਚਾਰਿਆਂ ਨੇ ਤਾਂ ਮੈਨੂੰ ਦੱਸਿਆ ਹੀ ਨਹੀਂ।
ਇੱਧਰ ਹੋ ਤੂੰ ਚੁੱਪ ਕਰਕੇ ਚੱਲ।
ਉਹਨਾਂ ਵਿਚਾਰਿਆਂ ਨੇ ਤਾਂ ਮੈਨੂੰ ਦੱਸਿਆ ਹੀ ਨਹੀਂ, ਮੈਨੂੰ ਤਾਂ ਚਾਚੀ ਦੇ ਫੋਨ ਦਾ ਪਤਾ ਲੱਗਿਆ।
ਨੋ ਤੇਰੀ ਚਾਚੀ ਵੀ ਓਦਾਂ ਦੀ ਆ ਜਿੱਦਾਂ ਦੀ ਤੂੰ ਆ ਕੇ। ਉਹ ਤੇ ਬਹਿ ਜਾ ਅੰਦਰ ਚੁੱਪ ਕਰਕੇ।
ਆਹੋ, ਸਾਰੇ ਮਾੜੇ ਹੋ ਗਏ, ਇਕੱਲੇ ਤੁਸੀਂ ਚੰਗੇ ਰਹਿ ਗਏ ਜੇ।
ਆਹੋ, ਮੈਂ ਚੰਗੀ ਆ।
ਮੁੜ ਕੇ ਜਾ ਕੇ ਉੱਥੇ ਕਰਿਓ ਫਿਰ ਭੈਣ ਜੀ ਭੈਣ ਜੀ।
ਘਰ ਦਾ ਨਾਂ ਕੱਢਦੀ ਰਹਿੰਦੀ ਆ, ਵੇਖਣ ਸੁਣਨ ਵਾਲੇ ਕੀ ਆਖਣਗੇ ਵੀ ਇਹਨਾਂ ਦੀ ਨੂੰਹ ਤੀਜੇ ਦਿਨ ਗਲੀਆਂ 'ਚ ਫਿਰਦੀ ਰਹਿੰਦੀ ਆ, ਸੜਕਾਂ ਤੇ ਚੜੀ ਰਹਿੰਦੀ ਆ ਤੂੰ।
ਤੇ ਜੇ ਤੇ ਜੇ ਲੋਕਾਂ ਨੂੰ ਇਹ ਪਤਾ ਲੱਗਿਆ ਵੀ ਏਡੀ ਵੱਡੀ ਮੁਸੀਬਤ ਪਈ, ਇਹਨਾਂ ਦੀ ਕੁੜੀ ਨਹੀਂ ਆਈ, ਤੇ ਫਿਰ?
ਆਹੋ, ਕਿ ਕੁੜੀ ਨੇ ਤੇ ਜਾ ਕੇ ਪਹਾੜ ਥੰਮ ਲੈਣਾ ਵਾ ਸਾਰਾ ਕੁਝ ਉੱਥੇ ਕੁੜੀ ਨੇ ਹੀ ਕਰਨਾ ਵਾ ਕਿ।
ਲੋਕਾਂ ਨੇ ਮੈਨੂੰ ਘੱਟ, ਤੁਹਾਨੂੰ ਵੱਧ ਗੱਲਾਂ ਕਰਨੀਆਂ ਜੇ।
ਕੋਈ ਗੱਲ ਨਹੀਂ, ਮੈਨੂੰ ਨਹੀਂ ਲੋਕਾਂ ਦੀ ਪਰਵਾਹ ਹੈਗੀ, ਚੁੱਪ ਕਰਕੇ ਤੇ ਬਹਿ। ਤੀਜਾ ਕੁ ਦਿਨ ਹੁੰਦਾ ਤੇ ਤੁਰ ਪੈਂਦੀ ਆ, ਸੁਮਕੇ ਮਾਰਨ ਡੈ ਪੈਂਦੀ ਆ।
ਤੀਜੇ ਕੁ ਦਿਨ ਕਿੱਥੇ ਗਏ ਤੁਸੀਂ? ਤੇ ਕਿਤੇ ਇੰਨੀਆਂ ਗੱਲਾਂ ਕੀਤੀਆਂ ਨਾ, ਤੁਹਾਡੀਆਂ ਗੱਲਾਂ ਤੇ।
ਤੇਰਾ ਰੋਜ਼ ਦਾ ਹੀ ਕੰਮ ਵਾ, ਇੱਕ ਦੋ ਦਿਨ ਮਸਾਂ ਲੰਘਦੇ ਆ, ਮਹੀਨੇ ਦੇ ਵਿੱਚ ਤੂੰ ਜਾਣਾ ਹੀ ਹੁੰਦਾ ਵਾ।
ਮੈਂ ਕਿਹੜੇ ਹੁਣ ਚਾਅ ਨੂੰ ਚੱਲੀ ਵੀ ਉੱਥੇ ਖੁਸ਼ੀ ਖੁਸ਼ੀ ਚੱਲੀ ਆ।
ਚੁੱਪ ਕਰਕੇ ਤੇ ਜਾ ਕੇ ਬਹਿ ਜਾ, ਨਹੀਂ ਜਾਣਾ ਜੇ ਮੈਂ ਤੈਨੂੰ ਕਿਹਾ।
ਮੈਨੂੰ ਜਾ ਲੈਣ ਤੋਂ।
ਚੱਲ ਚੱਲ, ਮੈਂ ਬੂਹਾ ਮਾਰ ਕੇ ਆਉਂਦੀ ਆ, ਮੈਂ ਤੈਨੂੰ ਜਾਣ ਨਹੀਂ ਨਾ ਦੇਣਾ।
ਹੱਦ ਹੋ ਗਈ ਮੰਮੀ ਵਾਲੀ, ਕਿਸੇ ਦਾ ਦੁੱਖ ਸਮਝਣਾ ਹੀ ਨਹੀਂ ਹੁੰਦਾ, ਬਸ ਆਪਣੀ ਮਰਜ਼ੀ ਕਰਨੀ ਹੁੰਦੀ ਵੀ ਮੈਂ ਆਪਣੀ ਮਰਜ਼ੀ ਕਰ ਲਵਾਂ ਕਿਸੇ ਤਰ੍ਹਾਂ।
ਜਿੱਦਾਂ ਤੂੰ ਮੇਰੇ ਪੋਤੇ ਨੂੰ ਕੁੱਟ-ਕੁੱਟ ਦੁੱਧ ਤੋਂ ਤਰਸਾਇਆ ਨਾ, ਐ ਹੀ ਤੈਨੂੰ ਮੈਂ ਕੁੱਟ-ਕੁੱਟ ਪਾਣੀ ਤੋਂ ਨਾ ਤਰਸਾਇਆ ਤੇ ਤੂੰ ਕੀ ਯਾਦ ਕਰੇਂਗੀ? ਤੈਨੂੰ ਮੈਂ ਨਾ ਪੁਲਿਸ।
ਤੈਨੂੰ ਜੇਲ੍ਹ 'ਚ ਘਲਾਉਣਾ, ਜੇਲ੍ਹ 'ਚ ਵੇਖੀ।
ਨਹੀਂ ਨਹੀਂ ਆਂਟੀ ਜੀ, ਆਂਟੀ ਜੀ, ਮੈਨੂੰ ਮਾਫ ਕਰ ਦਿਓ, ਮੈਂ ਤਰਸਾਇਆ ਨਹੀਂ ਆ।
ਹੁਣ ਜੋ ਮਾਫੀਆ ਮੰਗਦੀ, ਪਹਿਲਾਂ ਸੋਚਦੀ ਹਾਂ ਹੈ ਨਿਆਣਾ ਚੁੱਕਣ ਤੋਂ ਪਹਿਲਾਂ ਸੋਚਦੀ ਹੈ। ਅਸੀਂ ਮਰ ਕੇ ਬੱਚਾ ਲਿਆ ਤੇ ਤੂੰ ਚੁੱਕ ਕੇ ਲੈ ਗਈ। ਅਸੀਂ ਤੇ ਤੈਨੂੰ ਕੰਮ ਨੂੰ ਰੱਖਿਆ ਸੀ, ਇਹ ਥੋੜ੍ਹਾ ਰੱਖਿਆ ਵੀ ਤੈਨੂੰ ਬੱਚੇ ਚੁੱਕਣ ਨੂੰ ਰੱਖਿਆ ਸੀ ਵੀ ਤੂੰ ਲੈ ਜਾ।
ਆਂਟੀ ਜੀ, ਮੈਨੂੰ ਮੋਹ ਆ ਗਿਆ, ਮੈਂ ਜਾਣਬੁੱਝ ਕੇ ਕੁਛ ਨਹੀਂ ਕੀਤਾ।
ਤੇ ਜੇ ਮੋਹ ਆ ਗਏ ਤੇ ਇੱਥੇ ਹੀ ਖੇਡਦੀ ਉਹਨਾਂ, ਅਸੀਂ ਤੈਨੂੰ ਕਿਹੜੀ ਗੋਲੀ ਮਾਰ ਦੇਣੀ ਸੀ?
ਕਿੱਦਾਂ ਸਾਡੇ ਮੁੰਡੇ ਦੀ ਹਾਲਤ ਵਿਗਾੜ ਕੇ ਤੂੰ ਤੇ ਇੱਥੇ ਲੈ ਕੇ ਆ ਗਈ ਆ ਹੁਣ।
ਭਾਜੀ, ਮੇਰੇ ਤੋਂ ਇਲਾਜ ਨਹੀਂ ਹੋਣਾ ਮਹਿੰਗਾ, ਤਾਂ ਕਰਕੇ ਮੈਂ ਤੁਹਾਨੂੰ ਸੌਂਪਣ ਆਈ ਆ ਵੀ ਤੁਸੀਂ ਉਹਦਾ ਇਲਾਜ ਕਰਾ ਲਓ, ਉਹਨੂੰ ਬਚਾ ਲਓ।
ਨਾ ਪੰਜ ਰੁਪਈਆਂ ਨੂੰ ਤੂੰ ਨਾਲ ਲੈ ਕੇ ਤੇ ਇਲਾਜ ਕੋਈ ਨੀ ਕੋ ਕਰਾਇਆ ਗਿਆ।
ਲੈ, ਇਹਦਾ ਸਿਆਪਾ ਪੈ ਜਾਣਾ ਈ ਓ, ਇਹਦੇ ਮੂੰਹੋਂ ਕੁਛ ਨਿਕਲ ਨਾ ਜਾਵੇ। ਇਹ ਤੋਂ ਪਹਿਲਾਂ ਇਹ ਬੋਲੇ, ਇਹਦੇ ਤੋਂ ਪਹਿਲਾਂ ਮੈਂ ਬੋਲ ਪੈਨੀ ਆ ਤੇ ਇਹਨੂੰ ਮਾਰ ਮਾਰ ਚਪੇੜਾਂ ਨਾ ਇਹਦਾ ਮੂੰਹ ਬੰਦ ਕਰ ਦੂੰਗੀ, ਨਾਲੇ ਮੈਂ ਸੱਚੀ ਦੀ ਸੱਚੀ।
ਹੈਂ, ਤੂੰ ਕੀ ਹੈਂ, ਇਹ ਕੀ ਕੀਤਾ ਈ ਓ? ਤੈਨੂੰ ਸ਼ਰਮ ਨਹੀਂ ਆਈ?
ਬਲਜੀਤ, ਹੱਥ ਨਾ ਚੁੱਕ ਇਹਦੇ ਉੱਤੇ।
ਮੈਂ ਇੱਥੇ ਤੇਰੇ ਮਾਰਾਂ ਚਪੇੜ ਤੇ ਤੇਰਾ ਮੂੰਹ ਦੂਜੇ ਪਾਸੇ ਲਾ ਦਾਂ। ਤੈਨੂੰ ਇਹ ਇਹ ਇੰਨਾ ਕ- ਕਰਨ ਲੱਗਿਆ ਸ਼ਰਮ ਨਹੀਂ ਆਈ ਮਾਸਾ ਵੀ ਵੀ ਅਗਲਾ ਮਾਂ ਪਿਓ ਕਿੱਦਾਂ ਰੋਂਦਾ ਹੋਊਗਾ?
ਤੂੰ ਇੱਥੇ ਹੱਥ ਨਾ ਚੁੱਕ ਨਾ ਤੇ ਬਹੁਤੀ ਗਰਮ ਹੋ। ਤੈਨੂੰ ਜਿਹੜੀ ਸਜ਼ਾ ਵਾ ਨਾ ਸਰਕਾਰ ਤੇ ਕਾਨੂੰਨ ਹੀ ਦਊਗਾ। ਹੁਣ ਮੈਂ ਲਾਉਣਾ ਪੁਲਿਸ ਥਾਣੇ ਫੋਨ, ਪੁਲਿਸ ਫੜ ਕੇ ਖੜੂਗੀ ਨਾ, ਇਹਦੇ ਉੱਤੇ ਲੱਗਣਗੇ ਧਾਰਾਂ, ਫੇਰ ਨੂੰ ਪਤਾ ਲੱਗੂਗਾ।
ਰਘਬੀਰ, ਮੇਰੀ ਸੁਣੋ ਗੱਲ ਸਰ।
ਨਹੀਂ ਨਹੀਂ ਭਾਜੀ, ਮੈਂ ਕੁਛ ਨਹੀਂ ਕੀਤਾ, ਮੈਂ ਕੋਈ ਚੋਰੀ ਨਹੀਂ ਕੀਤੀ। ਜੋ ਵੀ ਕੀਤਾ ਮੈਂ ਰਜਾਮੰਦੀ ਨਾਲ ਸਾਰਾ ਕੁਛ ਕੀਤਾ।
ਕਿਹਦੀ ਰਜਾਮੰਦੀ? ਤੇਰੇ ਘਰ ਵਾਲੇ ਦੀ?
ਨਹੀਂ ਨਹੀਂ, ਦੀਦੀ ਦੀ।
ਇਹ ਕੀ ਕਹਿਣ ਡਈ ਆ?
ਕਿਉਂ ਝੂਠ ਨਹੀਂ ਬੋਲਣਾ ਹੁਣ ਤੂੰ? ਹੁਣ ਸਾਡੇ ਘਰ ਕਲਾ ਪਾਉਣੀ ਆ ਤੂੰ? ਆਪਣੇ ਘਰੋਂ ਬੁਲਾ ਲਾ ਕੇ ਤੂੰ ਸਾਡੇ ਗਲ ਪਾ ਦੇ ਹੁਣ।
ਰਘਬੀਰ, ਇਹਨੂੰ ਕੋਈ ਚਾਰਾ ਨਹੀਂ ਜੇ ਲੱਭਣ ਡਿਆ। ਇਹ ਸ- ਸਿੱਧਾ ਸਿੱਧਾ ਮੇਰੇ ਤੇ ਨਾਲ ਆਉਂਦੀ ਆ। ਮੈਂ ਇੱਥੋਂ ਡੰਡਾ ਫੜ ਕੇ ਤੈਨੂੰ ਭਜਾ ਕੇ ਆਉਣਾ, ਵੇਖੀ ਸਹੀ, ਤੇ ਤੈਨੂੰ ਭੱਜਦੀ ਨੂੰ ਰਾਹ ਨਹੀਂ
ਦੀਦੀ
ਵੇਖ ਲਓ ਮੰਮੀ ਇਹਦੇ ਕੰਮ।
ਲੱਭਣਾ।
ਹਾਏ ਹਾਏ ਕੁੜੀਏ, ਉਹਨੇ ਕਿਉਂ ਏਦਾਂ ਕਰਨਾ ਸੀ? ਮਰ ਕੇ ਤੇ ਅਸੀਂ ਬੱਚੇ ਲਏ ਤੇ ਨਾਲੇ ਉਹਨੇ ਪੈਸੇ ਦੇ ਕੇ ਤੈਨੂੰ ਇਹ ਗੱਲ ਏਦਾਂ ਕਰਨਾ ਸੀ? ਐਡੀ ਥੋੜੀ ਗੱਲ, ਐਡੀ ਮਾੜੀ ਥੋੜੀ ਮੇਰੀ ਨੂੰਹ।
ਨਹੀਂ, ਦੀਦੀ ਨੇ ਮੇਰੀ ਮਦਦ ਕੀਤੀ, ਦੀਦੀ ਨੇ ਮੈਨੂੰ ਪੈਸੇ ਦਿੱਤੇ, ਮੈਂ ਕੋਈ ਚੋਰੀ ਨਹੀਂ ਕੀਤੇ।
ਕੀ ਪ੍ਰੂਫ ਆ ਤੇਰੇ ਕੋਲ?
ਮੇਰੇ ਕੋਲ ਪ੍ਰੂਫ ਆ, ਮੇਰੇ ਕੋਲ ਨੰਬਰ ਆ ਦੀਦੀ ਦਾ, ਮੇਰੇ ਕੋਲ ਰਿਕਾਰਡਿੰਗ ਵੀ ਆ, ਸਾਰਾ ਕੁਝ ਵਾ।
ਹੈਂ? ਕੁੜੀਏ, ਕਿਉਂ ਸਾਡਾ ਘਰ ਪਾੜਨ ਡਈ ਆ? ਏਦਾਂ ਨਾ ਕਰ, ਮੇਰੀ ਏਦਾਂ ਦੀ ਨੂੰਹ ਨਹੀਂ ਹੈਗੀ।
ਬਲਜੀਤ, ਜੇ ਤੇਰਾ ਕਸੂਰ ਨਿਕਲਿਆ ਤੂੰ ਬਾਜੀ ਫਿਰ ਮੇਰੇ ਕੋਲ, ਤੂੰ ਨਿਕਲੇਗੀ ਮੇਰੇ ਤੋਂ ਹੋ ਜਾਣਾ ਹੀ ਹੋ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਵਿਆਹੀ ਆ, ਮੈਂ ਤੁਹਾਡੇ ਤੋਂ ਝੂਠ ਬੋਲਾਂ? ਇਹ ਸਭ ਝੂਠ ਬੋਲਣ ਡਈ ਆ, ਇਹਦੇ ਕੋਲ ਕੁਛ ਨਹੀਂ ਹੈਗਾ।
ਦਿਖਾ ਤੂੰ ਕੀ ਪ੍ਰੂਫ ਆ ਮੈਨੂੰ।
ਆਹ ਦੇਖ ਲਓ ਭਾਜੀ।
ਕੀ ਹੈ ਪ੍ਰੂਫ?
ਇੱਧਰ ਫੜਾ ਫੋਨ ਮੈਨੂੰ, ਮੈਂ ਵੇਖਦਾ ਵਾਂ।
ਨਾ ਮੈਨੂੰ ਤੇ ਵੇਖ ਲੈਂਦਾ ਪਹਿਲਾਂ।
ਮੈਂ ਕੰਨ ਤੇ ਮਨ ਪੁੱਠੇ ਹੱਥ ਦੀ ਖਲੋ ਜਾ ਉੱਥੇ ਹੀ।
ਛੇਤੀ ਲੈ ਕੇ ਛੇਤੀ। ਡਾਕਟਰ ਸਾਹਿਬ, ਬੱਚਾ ਵੇਖਿਓ ਮਾੜਾ ਜਿਹਾ, ਬੱਚਾ ਬਹੁਤ ਜ਼ਿਆਦਾ ਬਿਮਾਰ ਵਾ।
ਭਾਜੀ, ਇਹਨੂੰ ਚੈੱਕ ਕਰੋ ਛੇਤੀ ਨਾ।
ਇੱਧਰ ਲੈ।
ਇਹ ਨਾ ਰੋਂਦਾ ਜੇ ਤੇ ਨਾ ਇਹ ਹੱਸਦਾ ਜੇ, ਕੁਝ ਵੀ ਨਹੀਂ। ਭਾਜੀ, ਇਹਨੇ ਕਈ ਦਿਨ ਤੋਂ ਦੁੱਧ ਨਹੀਂ ਪੀਤਾ ਹੈਗਾ।
ਬੱਚੇ ਦੀ ਉਮਰ ਕਿੰਨੀ ਹੈ?
ਇਹ ਦੋ ਮੰਥ ਦਾ ਹੋ ਗਿਆ ਜੇ।
ਮੈਨੂੰ ਲੱਗਦਾ ਇਹਦਾ ਸਕਿਨ ਤੋਂ ਹਾਰਟ 'ਚ ਪਈ ਹੈ ਤੇ ਇਦਾਂ ਲੱਗਦਾ ਵੀ ਇਹਦਾ ਕੁਛ ਦਸ ਪੰਦਰਾਂ ਦਿਨ ਤੋਂ ਕੁਛ ਖਾਧਾ ਨਹੀਂ ਹੈ।
ਹਾਂਜੀ ਡਾਕਟਰ ਸਾਹਿਬ, ਬੜੇ ਦਿਨ ਹੋ ਗਏ, ਕੋਈ ਖਾਧਾ ਪੀਤਾ ਨਹੀਂ ਹੈ, ਕੋਈ ਨਹੀਂ ਰੋਣ ਦਿਆ ਨਾ ਕੁਝ ਵੀ, ਹਿੱਲਣ ਨਹੀਂ ਦਿਆ ਬਿਲਕੁਲ ਕਦੇ।
ਆ ਵੇਖੋ, ਉਹਨੇ ਰੋਂਦਾ ਵੀ ਨਹੀਂ ਆ।
ਠੀਕ। ਭਾਈ, ਬੱਚਾ ਥੋੜਾ ਤੁਹਾਡਾ ਸੀਰੀਅਸ ਆ, ਇਦਾਂ ਕਿ ਤੁਹਾਨੂੰ ਰੈਫਰ ਕਰਨਾ ਪੈਣਾ ਸਾਨੂੰ, ਹਸਪੀਟਲ ਭੇਜਣਾ ਪੈਣਾ ਬੱਚਿਆਂ ਵਾਲੇ।
ਨਹੀਂ ਨਹੀਂ ਡਾਕਟਰ, ਤੁਸੀਂ ਇੱਥੇ ਵੇਖੋ।
ਤੁਸੀਂ ਕੁਛ ਨਾ ਕੁਛ ਦਵਾਈ ਲਾਓ ਹੁਣ ਇਸ ਟਾਈਮ ਤੇ, ਤਾਂ ਕੁਛ ਨਾ ਕੁਛ ਲਾਓ ਦਵਾਈ ਇਹਨੂੰ।
ਨਹੀਂ, ਕੋਈ ਨਹੀਂ, ਮੈਂ ਫਸਟ ਏਡ ਦੇਣਾ ਬੱਚੇ ਨੂੰ, ਨੈਬੂਲਾਈਜ਼ਰ ਕਰਦਾ ਹਾਂ, ਥੋੜੀ ਸਾਹ ਦੀ ਦਿੱਕਤ ਆਉਂਦੀ ਆ ਤੇ ਤੁਸੀਂ ਜਿੱਦਾਂ ਕਰਨਾ ਹਸਪੀਟਲ ਲੈ ਕੇ ਜਾਣਾ ਪੈਣਾ ਤੁਹਾਨੂੰ, ਠੀਕ ਹੈ? ਆਪਣਾ ਅਰੇਂਜ ਕਰ ਲਓ ਜਾਂਦਾ। ਹਾਂਜੀ, ਕੋਈ ਨੀ।
ਡਾਕਟਰ, ਤੁਸੀਂ ਕੁਛ ਤੇ ਇਹਨੂੰ ਦਿੰਦੇ ਨਾ। ਇੰਨੇ ਵਿਚਾਰੇ ਦਾ ਕੀ ਹਾਲਤ ਹੋਈ ਪਈ ਆ, ਘੁੱਟ ਦੁੱਧ ਹੀ ਪੀ ਲੈਂਦਾ, ਮੂੰਹ ਨੂੰ ਕੁਛ ਲਾਉਣੀ ਆ।
ਠੀਕ ਠੀਕ ਹੈ, ਠੀਕ ਹੈ।
ਕੋ ਪਾਣੀ ਪੂਣੀ ਦੇਈਏ ਇਹਨੂੰ ਕਿ ਨਹੀਂ ਥੋੜਾ ਬਹੁਤਾ?
ਨਹੀਂ ਨਹੀਂ, ਪਾਣੀ ਪਾਣੀ ਨਹੀਂ ਦੇਣਾ, ਨੈਬੂਲਾਈਜ਼ਰ ਕਰ ਦਿੰਦੇ ਆਪਾਂ, ਠੀਕ ਹੈ?
ਠੀਕ ਹੈ, ਤੁਸੀਂ ਕਰੋ ਦਵਾਈ ਦਾ ਟ੍ਰੀਟਮੈਂਟ ਕਰੋ ਥੋੜਾ ਬਹੁਤਾ, ਕੋਈ ਨਹੀਂ, ਫਿਰ ਆਪਾਂ ਹਸਪੀਟਲ ਲੈ ਜਾਣੇ, ਕੋਈ ਨਹੀਂ, ਵੱਡੇ ਹਸਪੀਟਲ ਲੈ ਜਾਣੇ ਫਿਰ ਬਾਅਦ ਚ।
ਹਾਂਜੀ, ਤੁਸੀਂ ਓਕੇ ਓਕੇ, ਤੁਸੀਂ ਪਾਓ।
ਮੈਂ ਗੋਦੀ ਲੈ ਲਾਂ ਇਹਨੂੰ?
ਹਾਂਜੀ, ਇੱਥੇ ਬੈਠ ਜਾਓ ਤੁਸੀਂ।
ਹੁਣ ਵੇਖੋ ਕੀ ਕਰੀਏ ਹੁਣ ਡਾਕਟਰ ਨੇ ਮੇਰੇ।
ਤੂੰ ਹੌਸਲਾ, ਤੂੰ ਹੌਸਲਾ ਰੱਖ, ਕੋਈ ਗੱਲ ਨਹੀਂ ਆ, ਇਲਾਜ ਬੜੀ ਤਗੜੀ ਚੀਜ਼ ਵਾ, ਕੋਈ ਨਹੀਂ, ਡਾਕਟਰ ਬਹੁਤ ਤਗੜੇ ਹੁੰਦੇ ਆ, ਕੋਈ ਨਹੀਂ, ਟੈਨਸ਼ਨ ਨਾ ਲੈ।
ਇੱਧਰ ਲਿਆਓ ਬੱਚੇ ਨੂੰ, ਇੱਥੇ ਬਿਠਾਓ, ਬਿਠਾਓ ਜਲ
ਮੈਂ ਵੀਰ ਨੂੰ ਫੋਨ ਕਰਦਾ, ਮੈਂ ਮਿੰਟ ਹੀ ਲਾਉਣਾ, ਹੁਣੇ ਵੱਡੇ ਹਸਪੀਟਲ ਲੈ ਜਾਣਾ, ਟੈਨਸ਼ਨ ਨਾ ਲੈ ਬਿਲਕੁਲ ਕਦੇ।
ਬੱਚੇ ਨੂੰ ਬਿਠਾਓ ਜਲਦੀ ਪਰ
ਤੁਸੀਂ ਫਸਟ ਏਡ ਦਵਾ ਦੇ ਡਾਕਟਰ ਨੂੰ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ।
ਬਿਠਾਓ ਬਿਠਾਓ।
ਇੱਥੇ ਲਵਾ, ਨਵਲੇ ਲਵਾ ਤੂੰ ਬੱਚੇ ਨੂੰ ਆ ਇੱਥੇ ਬਹਿ ਕੇ ਲਵਾ।
ਮੈਂ ਕਰਦਾ ਵੀਰ ਨੂੰ ਫੋਨ, ਬਸ ਕੋਈ ਨਹੀਂ, ਟੈਨਸ਼ਨ ਨਾ ਲੈ, ਬਸ ਮੈਂ ਹੁਣੇ ਵੀਰ ਨੂੰ ਫੋਨ ਕਰਦਾ ਬਸ ਮੈਂ।
ਇੱਥੇ ਵੜ ਕੇ ਉੱਥੇ ਬਸ।
ਤੁਸੀਂ ਛੇਤੀ ਫੋਨ ਕਰ ਲਓ।
ਕੋਈ ਨਹੀਂ, ਬਸ ਪੰਜ ਮਿੰਟ ਦੀ ਗੱਲ ਆ, ਤੁਸੀਂ ਹੁਣ ਤੱਕ ਆਪਣਾ ਅਰੇਂਜ ਕਰ ਲਓ ਜਾਂਦਾ, ਠੀਕ ਆ? ਬੱਚਾ ਦਾ ਹਸਪੀਟਲ ਹੈ, ਡਾਕਟਰ ਪਰਮਜੀਤ ਹੈ ਨਾ ਬਟਾਲੇ, ਤੁਸੀਂ ਉੱਥੇ ਲੈ ਕੇ ਆਉਣਾ।
ਹਾਂਜੀ,
ਮੈਂ ਅਹ, ਪਰਚੀ ਲਿਖ ਦੇਣਾ ਤੁਹਾਨੂੰ, ਠੀਕ ਹੈ?
ਠੀਕ ਹੈ ਭਾਜੀ।
ਓਕੇ, ਬਸ ਪੰਜ ਮਿੰਟ ਰੁਕੋ।
ਮੈਨੂੰ ਕੀ ਪਤਾ ਸੀ ਚੰਦਰੀ ਨੇ ਆਹ ਹਾਲਤ ਕਰ ਦੇਣੀ ਮੇਰੇ ਪੁੱਤ ਦੀ। ਹਾਏ ਬੱਚਿਆ, ਤੂੰ ਠੀਕ ਹੋ ਜਾ।
ਹਾਏ ਨੀ ਮੈਂ ਮਰ ਗਈ ਨੀ ਬਲਜੀਤ, ਸੱਚ ਵਾ ਇਹ?
ਆ ਵੇਖ ਆ ਤੇਰੀ ਕਰਤੂਤ।
ਆ ਵੇਖ ਹੁਣ ਆਪਣੀ ਅੱਖਾਂ ਨਾਲ। ਹਾਂ ਨੀ ਮੈਂ ਮਰ ਗਈ ਨੀ, ਅਸੀਂ ਰੋ ਰੋ ਕਲਪ ਕਲਪ ਮਰ ਗਏ। ਤੈਨੂੰ ਸ਼ਰਮ ਨਾ ਆਈ, ਤੂੰ ਤੈਨੂੰ ਕਹਿਣ ਡਈ ਆ ਹੈਂ? ਕੁੜੇ ਤੂੰ ਸਾਡੇ ਢਿੱਡ ਨੂੰ ਹੱਥ ਪਾਤਾ।
ਕੋਈ ਸ਼ਰਮ ਕਰ ਤੂੰ ਵੀ। ਪੁਲਿਸ ਨੂੰ ਇਹਨੂੰ ਕੀ, ਇਹਨੂੰ ਵੀ ਨਾਲ ਹੀ ਫੜਾਉਣਾ ਮੰਮੀ ਹੁਣ ਮੈਂ।
ਇਹਨੂੰ ਜੁੱਤੀਆਂ ਪੈਣਗੀਆਂ ਤਾਂ ਪਤਾ ਲੱਗੂਗਾ, ਡਾਂਗ ਫਿਰੂਗੀ ਤਾਂ ਵੇਖ ਲਾ। ਤੂੰ ਕਹਿੰਦਾ ਨਹੀਂ ਬਲਜੀਤ ਸੁਧਰ ਗਈ ਸੁਧਰ ਗਈ, ਜੇ ਉਹਨਾਂ ਨੂੰ ਪਤਾ ਲੱਗੂ ਤਾਂ ਉਹ ਫਿਰ ਹੁਣ ਛੱਡਣਗੇ? ਘਰ ਕਲੇਸ਼ ਹੀ ਪੈਣਾ ਵਾ ਨਾ ਹੁਣ।
ਮੰਮੀ ਉਹਨਾਂ ਸਾਡੇ ਸਿਰ ਦੀ ਛਿੱਤਰ ਮਾਰਨ ਦੋਵਾਂ ਜੀਆਂ ਨੇ ਕਿ ਤੁਸੀਂ ਸਾਰੇ ਰਲੇ ਸੀ, ਇਹਦਾ ਕਲੀ ਨਾ ਥੋੜੀ ਲਾਉਣਾ ਉਹਨਾਂ ਨੇ।
ਹੈਂ?
ਭਾਜੀ ਮੈਨੂੰ ਪਤਾ ਸੀ
ਹਾਂ ਨੀ ਬਲਜੀਤ, ਆਹ ਕੰਮ ਨੀ ਮੈਨੂੰ ਚੰਗਾ ਲੱਗਾ।
ਇੱਥੇ ਮੂੰਹ ਬੰਦ ਕਰ ਲਾ,
ਦੀਦੀ, ਮੈਨੂੰ ਪਤਾ ਸੀ ਤੁਸੀਂ ਮੇਰਾ ਨਜਾਇਜ਼ ਫਾਇਦਾ ਚੁੱਕਣਾ ਚੁੱਕਣਾ। ਦੀਦੀ, ਜਦੋਂ ਤੁਸੀਂ ਮੈਨੂੰ ਨਵੇਂ ਅੱਡੇ ਸੱ- ਸੱਦਿਆ ਸੀ ਨਾ, ਉੱਥੇ ਜਦੋਂ ਆਪਾਂ ਗਏ ਸੀ, ਉੱਥੇ ਮੈਂ ਕਿਸੇ ਨੂੰ ਕਿਹਾ ਸੀ, ਉਹਨੇ ਸਾਰੀ ਵੀਡੀਓ ਬਣਾਈ ਜਦੋਂ ਤੁਸੀਂ ਮੈਨੂੰ ਹੱਥੀਂ ਕੈਸ਼ ਵੀ ਦਿੱਤਾ ਵਾ।
ਇੱਥੇ ਮੂੰਹ ਬੰਦ ਕਰ ਲਾ।
ਤੇ ਹੁਣ ਤੁਸੀਂ ਮੇਰੇ ਤੇ ਨਾਂ ਲਾਤਾ, ਸ਼ਾਇਦ ਤੁਸੀਂ ਮੈਨੂੰ ਦਿੱਤੀ ਆ, ਮੈਂ ਕਿੱਥੋਂ ਬੱਚਾ ਚੁੱਕ ਲੈਣਾ ਸੀ ਤੁਹਾਡਾ?
ਲੈ ਨੀ ਕੁੜੀਏ, ਇਹ ਤੂੰ ਕੀ ਕਰ ਦਿੱਤਾ? ਨੀ ਤੈਨੂੰ ਅਸੀਂ ਇੰਨੇ ਇੱਕ ਗੱਲ ਸਮਝਦੇ ਵੀ ਚੰਗੀ ਬਣੀ ਆ, ਨੀ ਤੂੰ ਤਾਂ ਸਾਡਾ ਬੱਚਾ ਹੀ ਗੱਲ ਖਵਾਤਾ, ਤੂੰ ਘਰੇ ਬੈਠੀ ਇੰਨੇ ਕੋ ਕਰਦੀ ਰਹੀ ਵੇ, ਸਾਨੂੰ ਕੋਈ ਪਤਾ ਨਾ ਲੱਗਾ। ਨੀ ਪਾਪੜ ਤੇ ਤੂੰ ਆ ਹੈਂ ਵੈਰ ਨੇ ਤੂੰ ਇਹ ਗੱਲ ਮੇਰੇ ਪੁੱਤ ਦੇ ਢਿੱਡ ਨੂੰ ਹੱਥ ਪਾ ਲਿਆ, ਤੇਰੇ ਸਾਹਮਣੇ ਕਿੱਦਾਂ ਹੀ ਵੱਢਣਿਆਂ ਨਾਲ ਲਾਏ ਹੈਂ।
ਦੀਦੀ ਨੇ ਹੀ ਮੌਕਾ ਦਿੱਤਾ ਮੈਨੂੰ।
ਪਹਿਲਾਂ ਇਹਨੂੰ ਤੇ ਭਜਾਓ ਹਾਂ ਇੱਥੋਂ।
ਇਹਨੂੰ ਕਿਉਂ ਭਜਾਓ?
ਇਹਨੂੰ ਕਾ ਭਜਾ, ਮੈਂ ਤਾਂ ਨਹੀਂ ਤੈਨੂੰ ਵੀ ਭਜਾਵਾਂ ਇੱਥੋਂ।
ਆਹੋ
ਹੈਂ, ਤੂੰ ਇੱਥੇ ਕੀ ਕਰਦੀ ਐ?
ਮੰਮੀ, ਮੰਮੀ ਮੈਂ ਕੁਛ ਨਹੀਂ ਕੀਤਾ ਹੈਗਾ, ਇਹਦੀ ਸਾਰੀ ਇਹਦੀ ਮਰਜ਼ੀ ਨਾਲ ਹੋਣ ਡਿਆ ਵਾ ਕੁਛ ਵੀ।
ਹੈਂ, ਇਹਨੂੰ ਇਹੋ ਜਿਹੀ ਨੂੰ
ਹੁਣ ਹੁਣ ਤੇ ਐਡਿਟ ਕਰਕੇ ਲੋਕੀ ਦੇ ਦਿੰਦੇ ਆ, ਵੇਖ ਖਾ ਦਿੰਦੇ ਆ।
ਹੱਦ ਹੋ ਗਈ ਆ। ਫਿਰ ਹੋਰ ਕਿਹਨੀ ਕਿਹਦਾ ਨਾਂ ਲੱਗਾ?
ਤੁਸੀਂ ਮੇਰੇ ਵੱਲ ਏਦਾਂ ਕਿਉਂ ਵੇਖਣ ਦੇ ਆ?
ਰਘਬੀਰ, ਤੂੰ ਕਹਿੰਦਾ ਚੰਗੀ ਬੜੀ ਆ, ਵੇਖ ਲੈ ਹੁਣ ਕੀ ਕੀਤਾ ਈ। ਮੈਂ ਵੀ ਕੀ ਕਰਾਂ ਫਿਰ? ਤੂੰ ਕਹਿੰਦਾ ਮਾੜੀ ਆ, ਮਾਂ ਮਾੜੀ ਇਹਨੂੰ ਕਹਿੰਦੀ ਆ ਤੇ ਇਹਨਾਂ ਨੇ ਖੱਤੀ ਨੇ ਅੱਗਲ ਫਿਰ ਉਹ ਗੱਲ ਵੀ ਘਰੇ ਬੈਠੀ ਪਾਪਣ ਮੇਰੇ। ਚੱਲ ਤੂੰ ਹੀ ਨਿਕਲ ਇੱਥੋਂ ਹੁਣ, ਤੈਨੂੰ ਵੀ ਨਹੀਂ ਰੱਖਣਾ।
ਆਂਟੀ ਜੀ, ਪਹਿਲਾਂ ਮੇਰੀ ਗੱਲ ਤੇ ਸੁਣ ਲਓ। ਸਾਰੇ ਜਾਣੇ ਮੇਰੇ ਦੁਆਲੇ ਹੋ ਗਏ ਆ। ਮੈਂ ਆਪ ਤਾਂ ਕੁਛ ਕੀਤਾ ਨਹੀਂ ਹੈਗਾ, ਜੋ ਵੀ ਮੈਂ ਕੀਤਾ ਵਾ ਦੀਦੀ ਦੇ ਜ਼ਰੀਏ ਕੀਤਾ ਵਾ। ਮੰਨਿਆ ਕਿ ਮੈਂ ਤੁਹਾਡੇ ਘਰ ਕੰਮ ਕਰਨ ਆਈ ਸੀ, ਬੱਚੇ ਥੋੜਾ ਚੁੱਕਣ ਆਈ ਸੀ। ਮੇਰੇ ਦਿਲ 'ਚ ਤੇ ਪਿਆਰ ਸੀ, ਮੈਂ ਪਿਆਰ ਕਰਦੀ ਸੀ ਤੁਹਾਡੇ ਬੱਚਿਆਂ। ਮੇਰੇ ਦਿਲ ਦੀ ਕਮਜ਼ੋਰੀ ਦਾ ਨਾ ਫਾਇਦਾ ਚੁੱਕਿਆ ਇਹਨਾਂ ਨੇ, ਮੇਰੇ ਮਨ 'ਚ ਬੇਈਮਾਨੀ ਭਰੀ ਸੀ। ਪਤਾ ਨਹੀਂ ਇਹਨਾਂ ਨੂੰ ਬੱਚਿਆਂ ਨਾਲ ਕੀ ਐਲਰਜੀ ਸੀ ਜੋ ਇਹਨਾਂ ਨੇ ਮੈਨੂੰ ਕਿਹਾ ਕਿ ਮੁੰਡਾ ਹੀ ਚੁੱਕਣਾ, ਕੁੜੀ ਨਹੀਂ ਚੁੱਕਣੀ। ਫਿਰ ਇਹਨਾਂ ਨੇ ਮੇਰੇ ਨਾਲ ਸਾਰੀ ਪਲਾਨਿੰਗ ਕੀਤੀ ਆ। ਫਿਰ ਮੈਨੂੰ ਕਿਹਾ ਤੈਨੂੰ ਪੈਸੇ ਵੀ ਦਊਂਗੀ। ਫਿਰ ਉਸ ਤੋਂ ਬਾਅਦ ਇਹਦੇ ਜਦੋਂ ਤੁਸੀਂ ਮੈਨੂੰ ਮਿਲੇ ਆ, ਤੁਸੀਂ ਮੈਨੂੰ ਨਹੀਂ ਕਿਹਾ ਕਿ ਫੋਨ ਚੇਂਜ ਕਰੀ, ਸਿਮ ਚੇਂਜ ਕਰੀ। ਉਹ ਤੇ ਵੱਖਰੀ ਗੱਲ ਆ ਕਿ ਮੈਂ ਸਾਰੇ ਪ੍ਰੂਫ ਇਕੱਠੇ ਕੀਤੇ ਸੀ ਕਿ ਤੁਸੀਂ ਇੱਕ ਨਾ ਇੱਕ ਦਿਨ ਮੈਨੂੰ ਜ਼ਰੂਰ ਏਦਾਂ ਪੈਣਾ ਵਾ। ਤਾਂ ਕਰਕੇ ਗਰੀਬ ਦੀ ਤਾਂ ਕੋਈ ਸੁਣਦਾ ਹੀ ਨਹੀਂ ਆ। ਮੈਂ ਇੱਥੇ ਬੱਚੇ ਨਹੀਂ ਚੁੱਕਣ ਆਈ ਸੀ। ਸਾਰਾ ਕੁਝ ਤੁਸੀਂ ਆਪਣੇ ਹੱਥੀਂ ਕਰਾ ਕੇ ਤੇ ਹੁਣ ਤੁਸੀਂ ਮੈਨੂੰ ਪੁਲਿਸਾਂ 'ਚ ਭੇਜਦੇ ਜੇ।
ਇੱਥੇ ਮੂੰਹ ਬੰਦ ਕਰ ਲਾ। ਤੈਨੂੰ ਕਿੰਨੇ ਆਖਿਆ ਮੇਰੀ ਇੱਥੇ ਗੱਲ ਦੱਸਣ ਨੂੰ ਸਾਰਿਆਂ ਨੂੰ, ਹੈ?
ਤੇ ਤੂੰ ਮੇਰੀ ਗੱਲ ਸੁਣ ਪਹਿਲਾਂ, ਤੂੰ ਮੇਰੀ ਗੱਲ ਸੁਣ, ਪੁੱਠੇ ਕੰਮ ਤਾਂ ਤੂੰ ਕਰਦੀ ਤੇ ਹੁਣ ਉਹਦੇ ਕੋਠੀ ਪੈਣ ਡਈ ਹੈ।
ਹੁਣ ਤੂੰ ਚੁੱਪ ਕਰ ਜਾ, ਹੁਣ ਤੂੰ ਬਚ ਜਾ ਸਾਡੇ ਹੱਥੋਂ।
ਤੈਨੂੰ ਕੋਈ ਉਹ ਹੈ ਨਹੀਂਗਾ, ਤੈਨੂੰ ਡਰ ਡੁੱਕਰ ਕੋਈ ਨਹੀਂ ਹੈਗਾ ਹੈ।
ਇਹਨੂੰ ਪਹਿਲਾਂ ਕੱਢੋ ਬਾਹਰ, ਇਹਨੇ ਮੇਰੇ ਘਰ
ਇਹਨੂੰ ਮੈਂ ਕੱਢੋ ਬਾਹਰ।
ਇਹਨਾਂ ਤੈਨੂੰ ਤੇ ਤੇਰੀ ਸੱਚਾ ਤੇਰੀ ਸੱਚਾਈ ਸਾਹਮਣੇ ਆ ਗਈ ਤਾਂ ਏਦਾਂ ਕਰਦੀ ਆ ਹੈ।
ਜਾੜਨ ਨੂੰ ਤਿਆਰ ਹੋਈ। ਉਹ ਮੰਮੀ, ਮੇਰਾ ਹੱਥ ਛੱਡੋ, ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ ਹੈਗਾ।
ਤੁਹਾਨੂੰ ਮੈਂ ਕੁਛ ਕਹਿੰਦੀ ਨਹੀਂ, ਕੀਤਾ ਨਹੀਂ ਆ। ਤੂੰ ਅੰਦਰ ਅੰਦਰ ਸਭ ਕੁਝ ਕਰੀ ਗਈ ਆ ਹੈ। ਕਿਤੇ ਮੂੰਹ ਤੇਰਾ, ਤੈਨੂੰ ਇੰਨੇ ਨਿਆਣੇ ਮਾੜੇ ਲੱਗਣ ਲੱਗ ਪਏ ਸੀ। ਤੂੰ ਉਹਦਾ ਕਹਿ ਦਿੰਦੀ ਵੀ ਮਾਤਾ ਇਹਨੂੰ ਲੈ ਕੇ ਅੱਡ ਹੋ ਜਾ ਤੇ ਚੱਲ ਜਾ, ਤੇ ਮੈਂ ਲੈ ਕੇ ਚੱਲ ਜਾਂਦੀ। ਤੂੰ ਬੱਚਾ ਤਾਂ ਨਾ ਸਾਡੇ ਚਕਾਉਂਦੀ ਤੂੰ।